ਪੰਜਾਹ ਹਜ਼ਾਰ, ਤੀਹ ਹਜ਼ਾਰ, ਪੰਜਾਹ ਹਜ਼ਾਰ, ਤੀਹ ਹਜ਼ਾਰ, ਇਹਨਾਂ ਚੋਂ ਜਿਹੜਾ ਵੀ ਮਰਜ਼ੀ ਮੋਟਰਸਾਈਕਲ ਲੈ ਜਾਓ ਬਹੁਤ ਘੱਟ ਰੇਟਾਂ ਦੇ ਵਿੱਚ। ਜਿਹੜੇ ਤੁਹਾਨੂੰ ਸਾਰੇ ਮੋਟਰਸਾਈਕਲ
ਓ ਹੈਲੋ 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 ਵੀਰੇ, ਤੁਸੀਂ ਵੀਰੇ ਕੀ ਕਰੀ ਜਾਂਦੇ ਤੁਸੀਂ ਵੀਰੇ?
ਮੋਟਰਸਾਈਕਲ ਵੇਚੀ ਜਾਂਦੇ, ਹੋਰ ਕੀ ਕਰੀ ਜਾਂਦੇ?
ਯਾਰ ਕਮਾਲ ਕਰੀ ਜਾਂਦਾ ਯਾਰ ਵੀਰੇ, ਮੋਟਰਸਾਈਕਲਾਂ ਦੀ ਫੈਕਟਰੀ ਹੈ ਕਿ ਦਰਵਾਜ਼ਿਆਂ ਦੀ ਫੈਕਟਰੀ ਆ?
ਤੇ ਮੋਟਰਸਾਈਕਲਾਂ ਦੇ ਭਰਾਵਾ ਇੰਨੇ ਲੱਗੇ ਪਏ ਆ, ਉਧਰ ਲੱਗੇ ਪਏ ਆ।
ਉਹ ਵੀਰੇ ਤੈਨੂੰ ਮੈਂ ਦਿਖਾਉਣਾ, ਇਹ ਤਾਂ ਸਾਡੇ ਜਿਹੜੇ ਮੁੰਡੇ ਨੇ ਉਰੇ ਸਟਾਫ ਮੈਂਬਰ, ਉਹਨਾਂ ਦੇ ਮੋਟਰਸਾਈਕਲ ਨੇ, ਸਾਡਾ ਤਾਂ ਦਰਵਾਜ਼ਿਆਂ ਦਾ ਕੰਮ ਆ ਵੀਰੇ।
ਤੇ ਲਾਏ ਤਾਂ ਹੈ ਬਈ ਜਿਵੇਂ ਸੇਲ ਚਲਾਉਣੇ ਹੁੰਦੇ।
ਉਹ ਨਹੀਂ ਵੀਰੇ ਨਹੀਂ, ਇਹ ਤਾਂ ਮੁੰਡਿਆਂ ਦੇ ਮੋਟਰਸਾਈਕਲ ਨੇ ਜਿਹੜੇ ਕੰਮਾਂ ਤੇ ਆਉਂਦੇ।
ਤੇ ਫਿਰ ਤੁਸੀਂ ਕੀ ਕਰਦੇ ਹੋ ਇੱਥੇ?
ਅਸੀਂ ਤਾਂ ਉਰੇ ਆਹ ਦਰਵਾਜ਼ੇ ਵੇਚਦੇ ਆ ਵੀਰੇ, ਸੋਹਣੇ ਸੋਹਣੇ, ਦੇਖ ਚੈੱਕ ਕਰ।
ਆਹ ਵਾਲੇ ਦਰਵਾਜ਼ੇ?
ਹਾਂਜੀ।
ਅੱਛਾ, ਮੈਂ ਕਹਿੰਦਾ ਮੋਟਰਸਾਈਕਲਾਂ ਦੀ ਸੇਲ ਲੱਗੀ ਪਈ ਆ।
ਉਹ ਨਹੀਂ ਵੀਰੇ, ਨਹੀਂ ਨਹੀਂ, ਤੁਸੀਂ ਯਾਰ ਕਮਾਲ ਹੀ ਕਰਦੇ, ਸਿੱਧੀ ਹੋ ਜਾਂਦੇ ਹੋ ਅਗਲੇ ਕਹਿੰਦੀ, ਮਾੜਾ ਮੋਟਾ ਦੇਖ ਤਾਂ ਲਿਆ ਕਰੋ ਭਰਾਵਾ ਵੀ ਕੀ ਕੰਮ ਕਰ।
ਅੱਛਾ, ਦਰਵਾਜ਼ੇ ਵੇਚਦੇ ਬਾਈ ਤੁਸੀਂ ਹੈਂ? ਚੱਲ ਫਿਰ ਦਰਵਾਜ਼ੇ ਦੱਸ ਦੇ ਕਿੰਨੇ ਕਿੰਨੇ ਦੇ ਫਿਰ ਤੇਰੇ, ਕੋਈ ਗੱਲ ਨਹੀਂ, ਇਹ ਵੇਚਦੇ ਨੇ ਆਪਾਂ।
ਦਰਵਾਜ਼ੇ ਤੁਸੀਂ ਇੱਧਰ ਆਓ, ਆਹ ਦੇਖ ਦਰਵਾਜ਼ੇ, ਰਸ਼ੀਅਨ ਗੈਲ ਦਾ ਪੱਲਾ, ਡਬਲ ਜਾਲੀ ਵਾਲਾ ਪੱਲਾ, ਸਟੀਲ ਦੀਆਂ ਰਾੜਾਂ ਜਿੰਨੀਆਂ ਮਰਜ਼ੀ ਪਵਾਓ, ਚਾਹੇ ਪੰਜ ਕਿਲੋ ਰਾੜ ਪਵਾ ਲਓ।
ਹਾਂ। ਹੂੰ ਹੂੰ
ਇੱਕ ਸੌ ਪਚਵੰਜਾ ਰੁਪਏ ਸਕੁਅਰ ਫੁੱਟ, ਦੋਨੇ ਪਾਸੇ ਡਿਜ਼ਾਈਨ ਹੈ, ਸਿੰਗਲ ਸਾਈਡ ਇੱਕ ਡਬਲ ਜਾਲੀ ਲੱਗੀ ਹੋਈ ਹੈ, ਪੰਜ ਇੰਚੀ ਫਰੇਮ ਲੱਗੀ ਹੋਈ ਹੈ, ਸਿਰਫ ਤਿੰਨ ਹਜ਼ਾਰ ਪੈਂਤੀ ਸੌ ਰੁਪਏ ਦਾ ਪੱਲਾ ਚੱਕ
ਅੱਛਾ, ਆ ਪੱਲਾ ਤਾਂ ਲ- ਖਾਸਾ ਵੱਡਾ ਲੱਗਦਾ ਮੈਨੂੰ ਲੱਗਦਾ ਬਈ ਇਹ।
ਵੀਰੇ। ਸੱਤ ਬਾਈ ਤਿੰਨ ਦਾ ਪੱਲਾ ਜੇ ਗੱਲ ਕਰੀਏ ਤਾਂ ਡਬਲ ਜਾਲੀ ਦਾ ਪੱਲਾ ਬੱਤੀ ਸੌ ਰੁਪਏ ਦਾ ਲੈ ਜਾਓ ਸਾਥੋਂ।
ਹੂੰ ਅੱਛਾ, ਤੇ ਉਸ ਤੋਂ ਬਾਅਦ ਆਹ ਲੱਗੇ ਪਏ ਆ ਇਹ ਵੀ ਸ-
ਸਾਗਬਾਨ ਦੇ ਪੱਲੇ ਇੱਧਰ ਆ ਜਾਓ, ਤੁਹਾਨੂੰ ਪੱਲੇ ਦਿਖਾਉਣਾ ਅੱਜ ਵਧੀਆ ਵਧੀਆ।
ਅੱਛਾ।
ਆਹ ਦੇਖੋ ਜੀ, ਇੱਕ ਸੌ ਪੈਂਤੀ ਰੁਪਏ ਸਕੁਅਰ ਫੁੱਟ ਸਕ੍ਰੈਚਲੈਸ ਪੱਲਾ, ਇੱਕ ਸੌ ਪੈਂਤੀ ਵੀਰੇ।
ਹੂੰ ਅੱਛਾ, ਸਕ੍ਰੈਚ ਨਹੀਂ ਪੈਂਦੇ ਇਹਦੇ?
ਯਾਰ ਕੁਛ ਘਸਾ ਕੇ ਦੇਖ ਲਾ, ਦੇਖ
ਹੱਲ
ਨਹੀਂ ਪੈਂਦੇ, ਕਮਾਲ ਕਰਤੀ ਯਾਰ।
ਹਾਂ ਬਈ ਯਾਰ, ਪੈਂਦੇ ਨਹੀਂ ਯਾਰ।
ਆ ਦੇ ਕੱਪੜਾ ਮਾਰੋ, ਸਾਫ ਦਾ ਸਾਫ।
ਹਾਂ, ਵਾਕਈ ਸਕ੍ਰੈਚ ਨਹੀਂ ਪੈਂਦੇ,
ਇੱਕ ਸੌ ਪੈਂਤੀ, ਇੱਕ ਸੌ ਪੈਂਤੀ, ਇੱਕ ਸੌ ਪੈਂਤੀ ਰੁਪਏ, ਇੱਥੇ ਵੀ ਨਹੀਂ ਪੈਂਦਾ ਸਕ੍ਰੈਚ, ਇਹ ਤੇ ਵੀ ਨਹੀਂ ਪੈਂਦਾ।
ਇਹਦੇ ਵੀ ਨਹੀਂ ਪੈਂਦਾ।
ਇੱਧਰ ਆ ਜਾਓ, ਇੱਕ ਸੌ ਪੈਂਤੀ ਰੁਪਏ ਸਕੁਅਰ ਫੁੱਟ, ਦੋ ਸੌ ਸਾਹ ਦੇ ਲਾ, ਕੱਪੜਾ ਵੀ ਨਹੀਂ ਮਾਰਿਆ ਹੈਗਾ।
ਅੱਛਾ। ਹੂੰ
ਮਾੜਾ ਕੱਪੜਾ ਕੁੱਪੜਾ ਮਾਰਨ ਦਾ ਤਾਂ ਟਾਈਮ ਦੇ ਦਿਆ ਕਰੋ ਵੀਰੇ ਸਾਨੂੰ ਯਾਰ ਤੁਸੀਂ।
ਯਾਰ ਕਮਾਲ ਹੈ, ਕੱਪੜੇ ਮਾਰਨ ਨੂੰ ਕੀ ਹੁੰਦਾ ਦੱਸ?
ਨਹੀਂ ਫਿਰ ਉਹ ਪਤਾ ਕੀ ਹੈ, ਪਾਲਿਸ ਪੁਲਸ ਮਾਰ ਕੇ ਜਦੋਂ ਕੋਈ ਜਚਾ ਕੇ ਚੀਜ਼ ਲਾਉਂਦੇ, ਸ਼ੋਰੂਮ ਟਾਈਪ ਹੋ ਜਾਂਦਾ ਨਾ, ਫਿਰ ਕਸਟਮਰ ਥੋੜਾ
ਬਈ ਚੀਜ਼ ਦੇਖਣ 'ਚ ਵਧੀਆ ਲੱਗੇ ਤੇ ਕੁਆਲਿਟੀ ਕਿੰਨੀ ਵਧੀਆ ਹੋਣੀ ਚਾਹੀਦੀ ਹੈ। ਇਹ ਤਾਂ ਘਰੇ ਬੰਦੇ ਜਦੋਂ ਲੱਗਦਾ ਉਦੋਂ ਬਾਅਦ ਦੱਸਦਾ ਵੀ ਹਾਂ ਆ।
ਕੁਆਲਿਟੀ ਕਨੀ ਤਾਂ ਚਲੋ ਇਹ ਤਾਂ ਸੈਂਪਲ ਨੇ, ਕਸਟਮਰ ਦੇ ਘਰੇ ਤਾਂ ਜਮਾ ਨਵਾਂ ਫਰੈਸ਼ ਪੱਲਾ ਜਾਊਗਾ। ਇਹ ਤਾਂ ਆਪਾਂ ਨੇ ਵੈਸੇ ਦਿਖਾਤਾ, ਪਰ ਤੁਸੀਂ ਨੇ ਅੱਜ ਸਾਨੂੰ ਕੱਪੜਾ ਮਾਰਨ ਦਾ ਵੀ ਟਾਈਮ ਦਿੱਤਾ।
ਹੂੰ ਹੂੰ
ਇੱਕ ਸੌ ਪੈਂਤੀ ਰੁਪਏ ਸਕੁਅਰ ਫੁੱਟ ਦੇ ਵਿੱਚ ਪੱਲਾ ਲੈ ਜਾਓ ਵੀਰੇ, ਫੁੱਲ ਠੋਸ ਪੱਲਾ ਹੋਊਗਾ, ਜਿੱਥੇ ਮਰਜ਼ੀ ਚੈੱਕ ਕਰ ਲਿਓ, ਵਿਚਾਲੋਂ ਵੱਢ ਕੇ ਚੈੱਕ ਕਰ ਲਓ, ਉਰੋਂ ਵੱਢ ਕੇ ਚੈੱਕ ਕਰ ਲਓ।
ਇਹ ਵਾਲਾ। ਹੂੰ
ਜੇ ਇਹਦੇ ਵਿੱਚ ਪਾਈਨ ਦੀ ਲੱਕੜ ਹੁੰਦੀ ਹੈ ਜੀ, ਜਿਹੜਾ ਫਰੇਮ ਹੁੰਦਾ ਇਹਦਾ ਪਾਈਨ ਦਾ ਹੁੰਦਾ, ਬਾਕੀ ਇਹਦੇ ਵਿੱਚ ਮਿਕਸ ਲੱਕੜ ਪਾ ਕੇ ਪੂਰਾ ਵਧੀਆ ਪੱਲਾ ਬਣਵਾਇਆ ਹੁੰਦਾ, ਜਿਵੇਂ ਮਰਜ਼ੀ ਵੱਢ ਕੇ ਦੇ
ਕਿਹੜੀ ਲੱਕੜ ਦਾ ਇਹ? ਅੱਛਾ। ਹੂੰ ਜੇ ਕੋਈ ਦਿੱਕਤ ਆਈ ਤਾਂ ਵੱਢ ਕੇ ਦੇਖ ਲੈਣ ਭਲਾ ਵਿਚਾਰਿਆਂ। ਤੇ ਆ ਦਿਖਾ ਦੇ ਬਾਈ ਇੱਧਰ, ਪੂਰਾ ਵੱਡੀ ਫੈਕਟਰੀ ਆ, ਜਿੰਨਾ ਮਰਜ਼ੀ ਇੱਥੋਂ ਸਟਾਕ ਤੁਸੀਂ ਲਿਜਾ ਸਕਦੇ ਹੋ, ਜਿੰਨੇ ਮਰਜ਼ੀ ਦਰਵਾਜ਼ੇ, ਪੂਰੀ ਕੋਠੀ ਦਾ ਭਲਾਂ ਦੀ ਪੰਜਾਹ ਕੋਠੀਆਂ ਦਾ ਕੰਮ ਇੱਕ ਵਾਰੀ ਕਰਵਾ ਲਓ। ਤੇ ਆ ਹੂੰ
ਦਰਵਾਜ਼ਾ। ਦਰਵਾਜ਼ਾ ਸਾਡੇ ਕੋਲੇ ਇੰਨਾ ਪਿਆ, ਸਾਡੇ ਕੋਲੇ ਇੰਨਾ ਦਰਵਾਜ਼ਾ ਪਿਆ ਵੀ ਜੇ ਅਸੀਂ ਦਸ ਦਿਨ ਦਰਵਾਜ਼ਾ ਨਾ ਬਣਾਈਏ ਤਾਂ ਵੀ ਸਾਰਾ ਅੱਧਾ ਪਿੰਡ ਭੁਗਤਾ ਦਾਂਗੇ।
ਹੂੰ ਅੱਛਾ।
ਪਰ ਕਾਰਨ ਕੀ ਹੈ, ਅਸੀਂ ਕਸਟਮਰ ਨੂੰ ਉਰੇ ਪਹਿਲਾਂ ਬੁਲਾਉਂਦੇ ਆ, ਫਿਰ ਉਹਦੀ ਚੁਆਇਸ ਪੁੱਛਦੇ ਆ ਵੀ ਤੁਹਾਡਾ ਕਿਸ ਕਲਰ ਦਾ ਸਨਮਾਈਕਾ ਲਾਈਏ, ਫਿਰ ਉਹਨਾਂ ਨੂੰ ਡਿਜ਼ਾਈਨ ਪੁੱਛਦੇ ਆ ਵੀ ਕਿਹੜਾ ਅਸੀਂ ਡਿਜ਼ਾਈਨ ਪਾਈਏ।
ਹੂੰ ਅੱਛਾ,
ਚਾਹੇ ਸਾਡੇ ਕੋਲੇ ਲੱਖ ਦਰਵਾਜ਼ਾ ਪਿਆ ਸੀ, ਫਿਰ ਵੀ ਅਗਲੇ ਨੂੰ ਇਹ ਨਹੀਂ ਕਹਿੰਦੇ ਕਿ ਵੀ ਸਾਡੇ ਵਾਲਾ ਦਰਵਾਜ਼ਾ ਲਓ। ਕਸਟਮਰ ਦੀ ਜਿਹੋ ਜਿਹੀ ਚੁਆਇਸ ਹੋਊਗੀ, ਉਹਨੂੰ ਉਹੋ ਜਿਹਾ ਦਰਵਾਜ਼ਾ ਹੀ ਬਣਾ ਕੇ ਦਿੱਤਾ ਜਾਊ।
ਅਗਲਾ ਕੋਈ ਡਿਜ਼ਾਈਨ ਦਿਖਾ ਦੇ, ਉਹ ਵੀ ਬਣਾ ਦੋਗੇ ਜਮਾਂ ਫੋਟੋ ਲੈ ਕੇ ਦਿਖਾ ਦੀ ਤਾਂ।
ਮੈਂ ਕਹਿਣਾ ਜਿਹੋ ਜਿਹਾ ਮਰਜ਼ੀ ਨੈੱਟ ਤੋਂ ਡਿਜ਼ਾਈਨ ਕੱਢ ਲਿਆਵੇ, ਜਿਹੋ ਜਿਹਾ ਮਰਜ਼ੀ ਕਲਰ ਕੱਢ ਲਿਆਵੇ, ਉਹੋ ਜਿਹਾ ਕਲਰ ਦੇ ਦਾਂਗੇ, ਉਹੋ ਜਿਹਾ ਡਿਜ਼ਾਈਨ ਦੇ ਦਾਂਗੇ, ਕੋਈ ਟੈਨਸ਼ਨ
ਹੂੰ ਅੱਛਾ, ਤੇ ਬਈ ਆ ਦੇਖ ਲਓ ਹਨਾ, ਸਟਾਕ ਵਾਧੂ ਆ ਬਾਈ।
ਨਹੀਂ ਆ ਵੀਰੇ।
ਹੂੰ
ਸਸਤੇ ਦੀ ਗੱਲ ਤਾਂ ਇਹ ਹੈ ਵੀ ਤੁਸੀਂ ਜਿੱਥੋਂ ਮਰਜ਼ੀ ਪਤਾ ਕਰ ਲਓ, ਸਾਡੇ ਵਾਲਾ ਜਿਹੜਾ ਮਟੀਰੀਅਲ ਹੈ ਉਸ ਹਿਸਾਬ ਨਾਲ ਤਾਂ ਤੁਹਾਨੂੰ ਕੋਈ ਦੇ ਨਹੀਂ ਸਕਦਾ, ਪਰ ਜੇ ਕੋਈ ਬੇਕਾਰ ਵੀ ਮਟੀਰੀਅਲ ਕਹੇ ਤਾਂ ਵੀ ਸਾਡੇ ਰੇਟ ਨਹੀਂ ਦੇ ਸਕਦਾ ਤੁਹਾਨੂੰ।
ਹੂੰ ਅੱਛਾ, ਤੇ ਆਹ ਦੇਖ ਲਓ ਬਈ, ਇਹ ਸਾਰੇ ਨਾਂ ਲਿਖੇ ਜਿੱਥੇ ਜਿੱਥੇ ਜਾਣੇ ਆ, ਬਰਨਾਲਾ, ਪਟਿਆਲਾ, ਪਟਿਆਲਾ ਹਨਾ, ਮਲੇਰਕੋਟਲਾ, ਸਾਰੇ ਕਿਤੇ।
ਇਹ ਸਾਰੇ ਸਾਡੇ ਹਰਮਨ ਪਿਆਰੇ ਕਸਟਮਰਾਂ ਦਾ ਮਾਲ ਪਿਆ ਜੀ।
ਆਹ ਦੇਖ ਲਓ।
ਗਿੱਦੜਬਾਹਾ, ਲੁਧਿਆਣਾ, ਪਟਿਆਲਾ, ਜੰਮੂ ਕਸ਼ਮੀਰ, ਪਤਾ ਨਹੀਂ ਕਿੱਥੇ।
ਉਹ ਇੰਨੀ ਦੂਰ ਜਾਂਦਾ ਬਾਈ।
ਵਾਹ ਜੀ ਵਾਹ। ਜਦੋਂ ਕੋਈ ਰੇਟ 'ਚ ਫਰਕ ਹੋਊਗਾ ਜਾਂ ਕੁਆਲਿਟੀ 'ਚ ਫਰਕ ਹੋਊਗਾ ਜਾਂ ਵਧੀਆ ਚੀਜ਼ ਵੇਚਾਂਗੇ।
ਹੂੰ ਤੇ ਆ ਵੱਡੀਆਂ ਵੱਡੀਆਂ ਮਸ਼ੀਨਾਂ ਦਿਖਾ ਦੇ ਬਈ, ਆਹ ਪਈਆਂ ਵੱਡੀਆਂ ਵੱਡੀਆਂ ਮਸ਼ੀਨਾਂ, ਸਲਮੇਕਾ ਲੱਗਦਾ ਬਈ ਇਹ 'ਚ।
ਸਨਮਾਈਕਾ ਲੱਗਦਾ ਜੀ।
ਹੂੰ
ਤੁਸੀਂ ਉਰੇ ਆ ਕੇ ਫੈਵੀਕੋਲ ਦੀ ਕੁਆਲਿਟੀ ਚੈੱਕ ਕਰ ਲਓ, ਸਨਮਾਈਕੇ ਦੀ ਕਰ ਲਓ, ਮਸ਼ੀਨਾਂ ਦੀ ਚੈੱਕ ਕਰ ਲਓ।
ਹਾਂ ਹੂੰ
ਸਾਡੀ ਮਸ਼ੀਨਾਂ ਦਾ ਵੀ ਤੁਹਾਨੂੰ ਜਿਹੜੀ ਚੀਜ਼ ਅਸੀਂ ਵੇਚਣੀ ਨਹੀਂ ਹੈਗੀ, ਮੰਨ ਲਓ ਮਸ਼ੀਨਾਂ 'ਤੇ ਤਾਂ ਅਸੀਂ ਕੰਮ ਹੀ ਕਰਨਾ, ਹੋਰਾਂ ਨਾਲੋਂ ਤੁਹਾਨੂੰ ਸਾਡੀ ਮਸ਼ੀਨਰੀ ਦਾ ਵੀ ਫਰਕ ਮਿਲੂਗਾ ਜੀ।
ਬਿਲਕੁਲ ਬਿਲਕੁਲ। ਹਾਂ, ਤੇ ਵੱਡੀਆਂ ਵੱਡੀਆਂ ਮਸ਼ੀਨਾਂ ਤੇ ਬਾਈ ਤਿਆਰ ਕਰਦੇ ਆ। ਆ ਡਿਜ਼ਾਈਨ ਬਣਾਉਣ ਵਾਲੀ ਮਸ਼ੀਨ ਵੀ ਇਹਨਾਂ ਕੋਲੇ ਆ, ਦੇਖ ਲਓ ਨਾ ਕਿੰਨਾ ਸੋਹਣਾ ਡਿਜ਼ਾਈਨ ਬਣਾ ਰੱਖਿਆ।
ਦੇਖੋ ਦੇਖੋ ਡਿਜ਼ਾਈਨ ਆਹ, ਪਤਾ ਨਹੀਂ ਕਸਟਮਰ ਪਤੰਦਰ ਕਿੱਥੋਂ ਕੱਢ ਕੇ ਲਿਆਇਆ ਡਿਜ਼ਾਈਨ।
ਹੂੰ
ਵਿਸ਼ਵਾਸ ਕਰਿਓ, ਇੰਨਾ ਬਰੀਕੀ ਡਿਜ਼ਾਈਨ ਸੀ, ਇੰਨਾ ਜ਼ਿਆਦਾ ਹੈਵੀ ਡਿਜ਼ਾਈਨ ਅਸੀਂ ਨੇ ਪਾਇਆ, ਫਿਰ ਵੀ ਮੁੰਡੇ ਨੇ ਸਾਡੇ ਨੇ ਪੂਰਾ ਉਹਨੂੰ ਅਸੀਂ ਕਸਟਮਰ ਦੀ ਜਿਹੜੀ ਚੁਆਇਸ ਆ ਉਹ ਪੂਰੀ ਕਰਕੇ ਦਿੱਤੀ ਆ।
ਅੱਛਾ ਬਈ, ਤਾਂ ਖਾਸਾ ਟਾਈਮ ਲੱਗਦਾ ਉਹ ਡਿਜ਼ਾਈਨ ਜਾਂ ਬਣਾਉਣ ਤੇ ਹਨਾ।
ਵੀਰੇ ਇਹ ਪੈਂਤੀ ਹਜ਼ਾਰ ਰੁਪਏ ਦਾ ਪੱਲਾ ਪਤਾ ਕਰਿਆ ਸੀ, ਮੈਂ ਸਿਰਫ ਦਸ ਹਜ਼ਾਰ ਰੁਪਏ ਚ ਪੱਲਾ ਦਿੱਤਾ ਬਾਈ ਨੂੰ।
ਆਹਾ, ਪੈਂਤੀ ਹਜ਼ਾਰ ਵਾਲਾ ਪੱਲਾ ਸਿਰਫ ਦਸ ਹਜ਼ਾਰ ਚ।
ਹੂੰ ਆਹ ਦੇਖੋ ਦਸ ਹਜ਼ਾਰ ਰੁਪਏ ਦਾ। ਆਹ ਦੇਖੋ ਐਕਸੈਂਟ ਐਸਾ ਕੰਪਨੀ ਦਾ, ਆਹ ਚੈੱਕ ਕਰ ਲਓ ਬਾਈ।
ਹੂੰ ਯਾਰ ਤਾਂ ਬਹੁਤ ਫਰਕ ਪੈ ਗਿਆ ਬਈ, ਨਜਾਇਜ਼ ਇਹਦਾ ਹੈ।
ਬਹੁਤ ਫਰਕ ਪਾਉਂਦੇ ਆ ਵੀਰੇ, ਪਾਉਂਦੇ ਆ।
ਤੇ ਆ ਇੱਧਰ ਬਈ ਆ ਲੱਗੇ ਪਏ ਆ ਬਾਈ, ਉਹਨੇ ਕੰਮ ਕਰੀ ਜਾਂਦੇ ਇੱਥੇ ਮਿਸਤਰੀ, ਤੁਸੀਂ ਦੇਖੋ।
ਇਹ ਸਾਡਾ ਕਿਚਨ ਦਾ ਮਟੀਰੀਅਲ ਆ ਗਿਆ ਜੀ, ਇੱਥੇ ਕਿਚਨ ਬਣਦੀ ਆ।
ਅੱਛਾ
ਆ ਜਿਹੜਾ ਮਰਜ਼ੀ ਆ ਕੇ ਉਰੇ ਕੋਈ ਬੋਰਡ ਚੈੱਕ ਕਰ ਲਓ, ਪਿਛਲੀ ਸਾਈਡ ਬੋਰਡ ਲੱਗਦਾ ਕਿਵੇਂ ਲੱਗਦਾ, ਸਾਰਾ ਕੁਝ ਤੁਹਾਡੇ ਉਰੇ ਮੂਹਰੇ ਪਿਆ ਗਾ, ਜੋ ਮਰਜ਼ੀ ਚੀਜ਼ ਤੁਸੀਂ ਚੈੱਕ ਕਰ ਸਕਦੇ ਹੋ। ਆਹ ਦੇਖੋ ਅੱਜ ਕੱਲ੍ਹ ਜਿਹੜੀਆਂ ਨਵੀਆਂ ਨਵੀਆਂ ਚੀਜ਼ਾਂ ਨੇ, ਨਵੇਂ ਨਵੇਂ ਨੇ। ਆਹ ਦੇਖੋ ਆਹ ਟੈਂਡਮ ਨੇ, ਪਹਿਲਾਂ ਟੈਲੀਸਕੋਪੀਆਂ ਹੋਇਆ ਕਰਦੀਆਂ ਸੀ ਨਾ, ਉਹ ਗੋਲੀਆਂ ਜਿਹੀਆਂ ਉਹਦੀਆਂ ਨਿਕਲ ਜਾਂਦੀਆਂ ਸੀ, ਉਦੋਂ ਬਾਅਦ ਫਿਰ ਉਹ ਕਿਸੇ ਕੰਮ ਦੀ ਰਹਿੰਦੀ ਨਹੀਂ ਸੀ।
ਹੂੰ ਹਾਂ,
ਇਹਦੇ ਉੱਤੇ ਚਾਹੇ ਤੁਸੀਂ ਬੰਦਾ ਖੜਾ ਦਿਓ ਤਾਂ ਵੀ ਇਹਨੂੰ ਕੁਝ ਨਹੀਂ ਹੁੰਦਾ।
ਤੇ ਬਈ ਹੈ ਵੀ ਮੈਨੂੰ ਲੱਗਦਾ ਪੂਰੀ ਜਾਂਦੀ ਹੋ ਨਾ, ਮੁਲਾਇਮ ਜੀ ਵਧੀਆ ਹਨਾ।
ਬਈ ਕਮਾਲ ਕਰਤੀ ਸਾਰੀ ਸੌਫਟ ਗਲੋ।
ਤੇ ਆ ਦਿਖਾ ਦੇ ਬਈ ਉਧਰ ਨੂੰ, ਉਹ ਦੇਖਿਓ ਪੂਰਾ ਵਧੀਆ ਕੰਮ ਜੋਰਾਂ ਸ਼ੋਰਾਂ ਤੇ ਚੱਲੀ ਜਾਂਦਾ ਇੱਥੇ। ਜਿੱਦਾਂ ਦਾ ਵੀ ਦਰਵਾਜ਼ਾ ਚਾਹੀਦਾ, ਜਿਹੜੇ ਡਿਜ਼ਾਈਨ ਦਾ ਚਾਹੀਦਾ, ਰਸੋਈ ਦਾ, ਕੱਪ ਬੋਰਡ, ਜਿਹੜਾ ਵੀ ਚਾਹੀਦਾ ਤੁਹਾਨੂੰ ਇਹ ਮਿਲੂਗਾ ਬਹੁਤ ਘੱਟ ਰੇਟ ਤੇ।
ਓਏ ਉਰੇ ਉਹ ਅੰਦਰੋਂ ਇੱਕ ਗ੍ਰਾਈਂਡਰ ਚੱਕ।
ਦੇਖ ਲਓ ਬਈ, ਆਹ ਪੱਲਿਆਂ ਦੇ ਡਿਜ਼ਾਈਨ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣੇ ਸੋਹਣੇ ਪੱਲਿਆਂ ਦੇ ਡਿਜ਼ਾਈਨ ਤੁਹਾਨੂੰ ਮਿਲਣਗੇ। ਤੇ ਹੂੰ
ਇੱਕ ਵੀਰੇ ਹੋਰ ਹੈ ਜੀ, ਦੇਖੋ ਕਮਿਸ਼ਨ ਕਮਿਸ਼ਨ ਤਾਂ ਅਸੀਂ ਦਿੰਦੇ ਨਹੀਂ ਹੈਗੇ ਕਿਸੇ ਨੂੰ, ਪਰ ਕਈ ਵਾਰ ਮੇਰੇ ਜਿਹੜੇ ਸਾਡੇ ਮਿਸਤਰੀਆਂ ਨਾਲ ਪਿਆਰ ਆ, ਕਈ ਮਿਸਤਰੀਆਂ ਨਾਲ ਸਾਡੀ ਵਿਰੋਧਤਾ ਹੀ ਬਹੁਤ ਆ, ਕਈ ਮਿਸਤਰੀਆਂ ਨਾਲ ਸਾਡਾ ਪਿਆਰ ਵੀ ਬਹੁਤ ਆ, ਭਾਈਆਂ ਵਾਲਾ ਪਿਆਰ।
ਅੱਛਾ। ਹੂੰ
ਉਹ ਮਿਸਤਰੀਆਂ ਵਾਸਤੇ ਜਿਨ੍ਹਾਂ ਨਾਲ ਪਿਆਰ ਹੈ, ਠੀਕ ਹੈ, ਉਹ ਮਿਸਤਰੀਆਂ ਵਾਸਤੇ ਜੇ ਕੋਈ ਪੰਜਾਹ ਹਜ਼ਾਰ ਰੁਪਏ ਦਾ ਸਮਾਨ ਦੇ ਕੇ ਜਾਂਦਾ, ਸਪੈਸ਼ਲ ਆਪਦੀ ਦਿਹਾੜੀ ਛੱਡਦਾ, ਤਾਂ ਸਾਡੇ ਵੱਲੋਂ ਇੱਕ ਗ੍ਰਾਈਂਡਰ ਚਾਰ ਇੰਚੀ ਦਾ ਉਹਨੂੰ ਫ੍ਰੀ ਦਿੱਤਾ ਜਾਊਗਾ ਜੀ।
ਹੂੰ ਹੂੰ ਅੱਛਾ, ਮਿਸਤਰੀ ਨੂੰ ਜਿਹੜਾ ਬੰਦਾ ਇੱਥੇ ਲੈ ਕੇ ਆਊ ਤੁਹਾਡੇ ਕੋਲ।
ਹਾਂਜੀ, ਜਿਹੜਾ ਬੰਦਾ ਇੱਥੇ ਲੈ ਕੇ ਆਊਗਾ।
ਅੱਛਾ,
ਗਾਹਕ ਨਾਲ ਇਹਦਾ ਕੋਈ ਸੰਬੰਧ ਨਹੀਂ, ਕੋਈ ਕਮਿਸ਼ਨ ਨਹੀਂ, ਕੋਈ ਉਧਰ ਨਹੀਂ ਲਾਉਂਦੇ, ਕੋਈ ਇੱਧਰ ਨਹੀਂ ਲਾਉਂਦੇ, ਸਿਰਫ ਇਹ ਆਪਦੇ ਵੱਲੋਂ ਸਾਡੀ ਕੰਪਨੀ ਵੱਲੋਂ ਸਿਰਫ ਇੱਕ ਉਹਨੂੰ ਗ੍ਰਾਈਂਡਰ ਆ ਵੀ ਪਿਆਰ ਆ ਇੱਕ ਉਹਨੂੰ ਜਿਹੜੇ ਉਰੇ ਆਉਣ ਦਾ
ਆਪਦੀ ਖੁਸ਼ੀ ਵਾਸਤੇ। ਅੱਛਾ, ਵੀ ਪਿਆਰ ਵੱਲੋਂ ਗਿਫਟ ਮੈਂ ਤੋਹਫਾ ਦਿੱਤਾ ਜਾਣਾ ਬਸ ਇੱਕ।
ਤੋਹਫਾ ਜੀ, ਤੋਹਫਾ
ਤੇ ਆਹ ਦੇਖ ਲਓ ਜੀ, ਆਹ ਤੋਹਫਾ ਦਿੱਤਾ ਜਾਣਾ, ਮਿਸਤਰੀ ਜਿਹੜਾ ਇੱਥੇ ਆਊਗਾ ਇਹਨਾਂ ਕੋਲੇ ਸਮਾਨ ਲੈ ਕੇ ਜਾਊਗਾ ਤਾਂ ਉਹਨਾਂ ਨੂੰ ਆਹ ਗ੍ਰਾਈਂਡਰ ਜਿਹੜਾ ਗਿਫਟ ਵਜੋਂ ਦਿੱਤਾ ਜਾਣਾਗਾ।
ਦਿੱਤਾ ਜਾਊਗਾ ਜੀ।
ਤੇ ਆਹ ਦਰਵਾਜ਼ੇ ਵੀ ਤੁਸੀਂ ਦੇਖ ਲਏ, ਬਹੁਤ ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਦਰਵਾਜ਼ੇ ਜਿਹੜੇ ਤੁਹਾਨੂੰ ਮਿਲਣਗੇ। ਜਿਵੇਂ ਆਹ ਵਾਲਾ ਦਰਵਾਜ਼ਾ ਬਾਈ, ਇਦਾਂ ਦਾ ਪੱਲਾ ਹੀ ਬਣਾ ਕੇ ਦੇ ਦੋਗੇ ਜਿਵੇਂ ਆਹ ਵਾਲਾ?
ਇਹ ਜੰਮੂ ਕੈਲ ਦਾ ਪੱਲਾ ਹੈ ਜੀ, ਜੰਮੂ ਕੈਲ ਦਾ ਪੱਲਾ ਹੈ, ਕਲਮਾ ਬੁਰਸ਼ਾਂ ਵਾਲਾ ਪੱਲਾ ਹੈ, ਵਿੱਚ ਇਹਦੇ ਠੋਸ ਦਿਲੇ ਪਾਏ ਹੋਏ ਨੇ, ਤੁਸੀਂ ਚੈੱਕ ਕਰ ਸਕਦੇ ਹੋ।
ਅੱਛਾ।
ਮਾਰਕੀਟ ਦੇ ਵਿੱਚ ਇਹ ਘੱਟੋ ਘੱਟ ਤੁਹਾਨੂੰ ਇਹ ਪੰਦਰਾਂ ਸੋਲਾਂ ਹਜ਼ਾਰ ਰੁਪਏ ਦਾ ਪੱਲਾ ਮਿਲੂਗਾ। ਜੇ ਘਰੇ ਬਣਵਾਉਣ ਲੱਗ ਜੀਏ ਤਾਂ ਇਹਦਾ ਕੋਈ ਰੇਟ ਹੀ ਨਹੀਂ ਹੈਗਾ, ਪਰ ਆਪਾਂ ਤੁਹਾਨੂੰ ਸਿਰਫ ਸੱਤ ਹਜ਼ਾਰ ਪਚੱਤਰ ਸੌ ਰੁਪਏ ਦੇ ਵਿੱਚ, ਸਾਢੇ ਤਿੰਨ ਸੌ ਰੁਪਏ ਸਕੁਅਰ ਫੁੱਟ ਦੇ ਵਿੱਚ ਇਹ ਪੱਲਾ ਦੇ ਦਿੰਦੇ।
ਅੱਛਾ, ਤੇ ਆਉਣਾ ਕਿੱਥੇ ਪਊਗਾ ਬਾਈ ਆਪਣੀ ਲੋਕੇਸ਼ਨ ਕੀ ਆ?
ਆਉਣਾ ਤੁਹਾਨੂੰ ਪਊਗਾ ਜੀ ਲੌਂਗੋਵਾਲ।
ਹੂੰ
ਲੌਂਗੋਵਾਲ ਦੇ ਵਿੱਚ ਆਪਣੇ ਫਿਰਨੀ ਦੇ ਉੱਤੇ ਲੋਹਾ ਖੇੜਾ ਰੋਡ ਹੈ, ਲੋਹੇ ਖੇੜੇ ਦੇ ਨਾਲ ਹੀ ਦੁਲਟ ਪੱਤੀ ਹੈ, ਦੁਲਟ ਪੱਤੀ ਦੇ ਸਾਹਮਣੇ ਹੀ ਆਪਣੀ ਫੈਕਟਰੀ ਹੈ, ਮਿਸਾਲ ਵੁੱਡ ਵਰਕ।
ਅੱਛਾ, ਤਾਂ ਲਓ ਬਾਈ ਜੀ, ਜਿਨ੍ਹਾਂ ਨੇ ਘਰ ਦੇ ਵਿੱਚ ਕੰਮ ਚੱਲ ਰਿਹਾ ਨਾ, ਕੰਮ ਕਰਾਉਣਾਗਾ, ਸਾਰਾ ਕੋਠੀ ਦਾ ਲੱਕੜ ਦਾ ਕੰਮ ਇਹਨਾਂ ਨੇ A to Z ਸਾਰਾ ਕੰਮ ਕਰਕੇ ਦੇ ਦੇਣਾ। ਤੁਸੀਂ ਬਾਹਰੋਂ ਟਰਾਈ ਕਰਕੇ ਆ ਜਾਓ, ਫਿਰ ਇਹਨਾਂ ਕੋਲੇ ਆਇਓ ਤੇ ਰੇਟ ਦਾ ਜਿਹੜਾ ਤੁਹਾਨੂੰ ਜ਼ਮੀਨ ਆਸਮਾਨ ਦਾ ਫਰਕ ਪੈਣਾਗਾ ਤੇ ਕੁਆਲਿਟੀ ਵਜੋਂ ਵੀ ਵਧੀਆ ਹੈਗਾ, ਨਹੀਂ ਹੈਗਾ ਵੀ ਰੇਟ ਘੱਟ ਆ ਤਾਂ।
ਕੁਆਲਿਟੀ ਦਾ ਤੁਸੀਂ ਐ ਲਾ ਲਓ ਜੀ, ਜਿਵੇਂ ਹੁਣ ਆਹ ਮਰਿੰਡੀ ਦਾ ਪੱਲਾ ਪਿਆ, ਮਰਿੰਡੀ ਦੇ ਵਿੱਚ ਆਮ ਢਾਈ ਸੌ ਰੁਪਏ ਤੋਂ ਘੱਟ ਤੁਹਾਨੂੰ ਕਿਤੋਂ ਮਰਿੰਡੀ ਨਹੀਂ ਮਿਲਦੀ, ਪਰ ਆਪਣੇ ਕੋਲੇ ਆਉਂਗੇ ਇੱਕ ਸੌ ਸੱਤਰ ਰੁਪਈਆਂ ਦੇ ਵਿੱਚ ਡਬਲ ਜਾਲੀ ਲਾ ਕੇ, ਪਿਓਰ ਸ਼ੰਕਰ ਮਰਿੰਡੀ ਦੀ ਲੱਕੜ ਲਾ ਕੇ, ਸਟੀਲ ਦੀਆਂ ਰਾੜਾਂ ਰੂੜਾਂ ਪਾ ਕੇ, ਪਿਛਲੀ ਸਾਈਡ ਵੀ ਫੱਟੀ ਲੱਗੇ, ਦੇਖੋ ਚੈੱਕ ਕਰੋ।
ਹਾਂ। ਹੂੰ ਹੂੰ ਅੱਛਾ। ਹੂੰ ਹਾਂ, ਆਹ ਦੇਖ ਲਓ ਜੀ, ਇੱਥੇ ਵੀ ਸਪੈਸ਼ਲ ਫੱਟੀਆਂ ਲੱਗੀਆਂ ਹੋਈਆਂ ਥੱਲੇ ਹਨਾ।
ਆ ਜਾਓ ਵੀਰੇ, ਐ ਨਹੀਂ ਹੈਗਾ ਵੀ ਕੋਈ ਜਾਲੀ ਢਿੱਲੜ ਜੀ ਫਿਰੂਗੀ, ਸਾਰੇ ਪਾਸੇ ਜਾਲੀ ਜੁਲੀ ਕੱਸ ਕੇ ਫਿਰ ਇੱਕ ਸੌ ਸੱਤਰ ਰੁਪਈਆਂ ਦੇ ਹਿਸਾਬ ਨਾਲ ਇਹ ਪੱਲਾ ਜਿਹੜਾ ਪੈਂਤੀ ਛੱਤੀ ਸੌ ਰੁਪਏ ਦਾ ਆਪਾਂ ਤੁਹਾਨੂੰ ਦੇ ਦੇਣਾ।
ਹੂੰ ਹੂੰ ਅੱਛਾ।
ਇਹਦਾ ਸਕਰੀਨਸ਼ਾਟ ਲੈ ਲਓ, ਜਿੱਥੇ ਮਰਜ਼ੀ ਪਤਾ ਕਰ ਲਓ, ਪੈਂਤੀ ਛੱਤੀ ਸੌ ਦਾ ਇਹਦੀ ਲੇਬਰ ਬਣ ਜਾਂਦੀ ਹੈ।
ਹੂੰ ਤੇ ਰੇਟ ਬਾਈ ਨੇ ਦੱਸਤੇ, ਸਕਰੀਨਸ਼ਾਟ ਲੈ ਕੇ ਬਾਈ ਉਹਨਾਂ ਕੋਲ ਇੱਥੇ ਆ ਜਾਓ ਤੇ ਵੀਡੀਓ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।